ਮੈਨੂੰ ਤੇ ਧੰਨ ਗੁਰੂ ਨਾਨਕ ਸਾਹਿਬ, ਧੰਨ ਗੁਰੂ ਰਵਿਦਾਸ ਸਾਹਿਬ ਇੱਕੋ ਹੀ ਆ। ਉਹ ਕਈ ਸਾਡੇ ਵਾਲੇ ਵੀ ਐਵੇਂ ਆਕੜੀ ਜਾਂਦੇ, ਗੁਰੂ ਕਿਉਂ ਕਹਿੰਦੇ? ਕਿਉਂ ਨਹੀਂ ਕਹਿਣਾ ਬਈ?
ਕਿਉਂ ਨਹੀਂ ਕਹਿਣਾ?
ਜੇ ਇਸ ਦੀ ਬਾਣੀ ਗੁਰੂ ਆ। ਇਹ ਅੱਜ ਇਹ ਗੱਲਾਂ ਛੱਡਣੀਆਂ ਪੈਣੀਆਂ। ਦੇਖੋ, ਰਵਿਦਾਸ ਜੀ ਦੀ ਉਚਾਰੀ ਬਾਣੀ ਤੇ ਗੁਰੂ ਆ, ਤੇ ਜਿਹਦੀ ਯਾਰ ਉਚਾਰੀ ਬਾਣੀ ਆ, ਉਹ ਗੁਰੂ ਨਹੀਂ ਫਿਰ? ਉਹ ਗੁਰੂ, ਗੁਰੂ ਦੇ ਅਰਥ ਕੀ? ਗੁਰੂ ਮਤਲਬ ਹਨੇਰਾ, ਰੂ ਦਾ ਮਤਲਬ ਹੁੰਦਾ ਪ੍ਰਕਾਸ਼, ਜਿਹੜਾ ਹਨੇਰੇ ਨੂੰ ਪ੍ਰਕਾਸ਼ ਵਿੱਚ ਬਦਲੇ। ਗੁਰੂ ਸਾਹਿਬਾਨਾਂ ਨੇ ਉਹਨਾਂ ਨੂੰ ਭਗਤ ਜੀਓ। ਪੰਜਾਬ ਵਾਲਿਓ ਵੀਰੋ, ਓ ਭਰਾਓ, ਐਵੇਂ ਕਿਹੜੀਆਂ ਵੰਡੀਆਂ ਵਿੱਚ ਪਏ ਬੈਠੋ? ਇਕੱਠੇ ਹੋਣ ਦਾ ਵੇਲਾ। ਆ ਜਾਓ ਬੇਗਮਪੁਰ ਦੇ ਵਾਸੀਓ, ਆ ਜਾਓ। ਰਵਿਦਾਸ ਜੀ ਨੂੰ ਪਿਆਰ ਕਰਦੇ ਹੋ, ਕਬੀਰ ਪੰਥੀ, ਕਬੀਰ ਸਾਹਿਬ ਨੂੰ ਪਿਆਰ, ਉਦਾਸੀ ਮਹਾਂਪੁਰਖੋ, ਬਹੁਤ ਜਸ ਗਾਇਆ ਸੀ, ਲੋਕਾਂ ਕੋਲੋਂ ਬੜਾ ਕੁਝ ਸੁਣਿਆ, ਪਰ ਅੱਜ ਦੁੱਖ ਹੋ ਰਿਹਾ ਉਦਾਸੀ ਮਹਾਂਪੁਰਖਾਂ ਚੋਂ।
ਪਹਿਲਾਂ ਤਾਂ ਸਾਰੇ ਮੇਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸਾਥੀਓ, ਮੇਰੇ ਕਿਸਾਨ ਭਰਾ ਜੋ ਦਿੱਲੀ ਵਿੱਚ ਸੰਘਰਸ਼ ਕਰ ਰਹੇ ਆ, ਅਸੀਂ ਵੀ 8 ਤਰੀਕ ਸ਼ਾਮ ਨੂੰ ਇੱਥੋਂ ਦਿੱਲੀ ਗਏ ਸੀਗੇ। ਤਕਰੀਬਨ ਕੋਈ 8 ਕੁ ਵਜੇ ਇੱਥੋਂ ਆਪਾਂ ਸ਼ਾਮ ਨੂੰ ਦਿੱਲੀ ਤੁਰੇ ਆ ਤੇ ਸਵੇਰ ਨੂੰ 5:30 ਵਜੇ ਅਸੀਂ ਦਿੱਲੀ ਪਹੁੰਚ ਗਏ ਆ। ਮੇਰੇ ਭਰਾ ਉੱਥੇ ਕਹਿ ਰਹੇ ਆ ਕਿ ਉਹ ਰਵਿਦਾਸੀਓ ਇੱਥੇ ਆਓ, ਕਬੀਰ ਵਾਸੀਓ ਇੱਥੇ ਆਓ, ਸਾਡੇ ਨਾਲ ਸੰਘਰਸ਼ ਕਰੋ। ਜੋ ਸਾਡੇ ਬਜ਼ੁਰਗ ਮੋਰਾਂ ਵਾਲੀ ਵਾਲੇ, ਉਹ ਇਹ ਕਹਿੰਦੇ ਆ ਕਿ ਇੱਥੇ ਆਓ, ਇੱਥੇ ਆਓ। ਪਰ ਸਾਡੇ ਬਹੁਤ ਸਾਰੇ ਜਿਹੜੇ, ਇੱਕ ਮੈਂ ਹੋਰ ਗੱਲ ਕਰਨੀ ਚਾਹੁੰਦਾ, ਜਿਹੜਾ ਰਵਿਦਾਸੀਆ ਸਮਾਜ ਆ ਨਾ, ਇਮੋਸ਼ਨਲ ਆ, ਉਹ ਜਲਦੀ ਹੀ ਬਹੁਤ ਸਾਰੇ ਫੈਸਲੇ ਜਿਹੜੇ ਆ ਉਹ ਯਕਦਮ ਲੈ ਲੈਂਦਾ। ਜਿਸ ਤਰ੍ਹਾਂ ਮੈਂ ਵੀ ਕੱਲ੍ਹ ਲਏ ਆ, ਆਪਾਂ ਵੀ ਫੈਸਲਾ ਲੈ ਕੇ ਦਿੱਲੀ ਪਹੁੰਚੇ ਆ। ਔਰ ਕੁਛ ਬੰਦੇ ਉੱਥੇ ਇਸ ਤਰ੍ਹਾਂ ਦੇ ਆ ਕਿ ਜਿਹੜੇ ਗੁਰੂ ਰਵਿਦਾਸ ਮਹਾਰਾਜ ਦੀ ਜਾਂ ਫੋਟੋ ਦੇਖ ਕੇ ਜਾਂ ਉਹਨਾਂ ਦੀ ਸੰਸਥਾ ਦਾ ਕੋਈ ਨਾਂ ਲੈ ਕੇ ਇਸ ਤਰ੍ਹਾਂ ਦਾ ਉੱਥੇ ਜਿਹੜੇ ਸੰਘਰਸ਼ ਜਾਂਦਾ ਆ, ਤੇ ਉਹ ਬੰਦਾ ਉਸ ਬੰਦੇ ਨੂੰ ਜਲਦੀ ਪਹਿਚਾਣ ਕੇ ਉਹਨੂੰ ਇਗਨੋਰ ਕਰਦੇ ਆ ਔਰ ਉਹਨੂੰ ਇੱਕ ਸਾਈਡ ਤੇ ਕਰਨ ਦੀ ਕੋਸ਼ਿਸ਼ ਕਰਦੇ ਆ। ਇਸੇ ਤਰ੍ਹਾਂ ਤੁਹਾਡੇ ਬਿੰਦਰ ਨਾਲ, ਬਿੰਦਰ ਭਰਾ ਨਾਲ ਹੋਈ ਆ, ਬਿੰਦਰ ਸਰੋਏ ਨਾਲ। ਮੈਂ ਸਾਥੀਓ ਆਪਣੇ ਬਾਰੇ ਦੱਸ ਦੇਵਾਂ, ਮੈਂ ਗੁਰੂ ਰਵਿਦਾਸ ਟਾਈਗਰ ਫੋਰਸ ਜ਼ਿਲ੍ਹਾ ਪ੍ਰਧਾਨ ਹੁਸ਼ਿਆਰਪੁਰ ਤੋਂ ਮੈਂ ਦਿੱਲੀ ਗਿਆ 8 ਤਰੀਕ ਸ਼ਾਮ ਨੂੰ, 8 ਵਜੇ ਆਪਾਂ ਤੁਰੇ ਹਾਂ, ਸਵੇਰ ਨੂੰ 5:30 ਵਜੇ ਉੱਥੇ ਪਹੁੰਚ ਗਏ ਹਾਂ। ਔਰ ਬੜਾ ਹੋਸ਼, ਬੜਾ ਜੋਸ਼ ਸੀ ਕਿ ਆਪਾਂ ਜਾ ਕੇ ਆਪਣੇ ਭਰਾਵਾਂ ਨਾਲ ਸਹਿਯੋਗ ਕਰਾਂਗੇ ਔਰ ਸਟੇਜ ਦੇ ਉੱਤੇ ਲਲਕਾਰੇ ਮਾਰਾਂਗੇ ਮੋਦੀ ਨੂੰ ਕਿ ਤੂੰ ਸਾਡੇ ਸਮਾਜ ਦੇ ਨਾਲ, ਸਾਡੇ ਭਰਾਵਾਂ ਦੇ ਨਾਲ ਵਿਤਕਰਾ ਕਰ ਰਿਹਾ ਔਰ ਜਿਹੜੇ ਤੂੰ ਕਾਲੇ ਤਿੰਨ ਕਾਨੂੰਨ ਲਿਆਇਆ ਉਹ ਗਲਤ ਵਾ, ਉਹਨੂੰ ਵਾਪਸ ਲੈ ਔਰ ਅਸੀਂ ਆਪਣੇ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਪਰ ਜਦੋਂ ਉੱਥੇ ਪਹੁੰਚ ਕੇ ਹਾਲੇ ਤੱਕ ਸਟੇਜ ਵੀ ਨਹੀਂ ਲੱਗੀ ਸੀ, ਅਸੀਂ ਤਕਰੀਬਨ 7:30 ਵਜੇ ਸਟੇਜ ਕੋਲ ਪਹੁੰਚ ਗਏ। ਉੱਥੇ ਕੋਈ ਇੰਦਾ ਨਹੀਂ ਪਰਿੰਦਾ ਨਹੀਂ ਸੀ, ਪਰ ਸਟੇਜ ਦੇ ਕੋਲ ਪਹੁੰਚਣ ਤੋਂ ਬਾਅਦ ਸਾਡੇ ਸਾਹਮਣੇ ਸਟੇਜ ਦੇ ਉੱਤੇ ਮੂਹਰੇ ਸਫਾਈਆਂ ਹੋਈਆਂ ਆ, ਹਰੇਕ ਕੰਮ ਜੋ ਉੱਥੇ ਦਰੀਆਂ ਜੋ ਮੈਟ ਵਿਛੇ ਆ, ਪਰ ਅਸੀਂ ਵੀ ਉਸ ਦੇ ਵਿੱਚ ਸਹਿਯੋਗ ਕੀਤਾ, ਖੁਦ ਮੈਟ ਵੀ ਨਾਲ ਹੋ ਕੇ ਵਿਛਾਏ। ਪਰ ਜਦੋਂ ਉੱਥੇ ਬੁਲਾਰੇ ਬੋਲਣ ਦਾ ਟਾਈਮ ਆਇਆ, ਜਿਹੜਾ ਉਹ ਰੀਡਰ ਸੀ ਸਟੇਜ ਸੈਕਟਰੀ, ਉਹ ਲਿਖਦਾ ਸੀ ਨਾਂ, ਅਸੀਂ ਵੀ ਆਪਣਾ ਜਾ ਕੇ ਨਾਂ ਲਿਖਾਇਆ ਅਤੇ ਉਸ ਬੰਦੇ ਨੇ ਸਾਡਾ ਦੂਜਾ ਨਾਂ, ਦੂਸਰੇ ਨੰਬਰ 'ਤੇ ਨਾਂ ਲਿਖਿਆ। ਦੂਸਰੇ ਨੰਬਰ 'ਤੇ ਨਾਂ ਲਿਖਿਆ। ਜਦੋਂ ਮੰਨ ਲਓ ਕਿ ਦੂਸਰੇ ਨੰਬਰ 'ਤੇ ਸਾਨੂੰ ਸਟੇਜ ਦੇ ਉੱਤੇ ਬੁਲਾਉਣ ਲਈ ਉਹਨਾਂ ਨੇ ਆਵਾਜ਼ ਦੇਣੀ ਸੀ ਕਿ ਸਟੇਜ 'ਤੇ ਆਓ ਔਰ ਦੂਸਰੇ ਨੰਬਰ 'ਤੇ ਬੋਲੋ ਵੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਜ਼ਿਲ੍ਹਾ ਪ੍ਰਧਾਨ ਬਿੰਦਰ ਸਰੋਆ ਜੀ ਆਉਣ ਅਤੇ ਉਹ ਬੋਲਣ, ਪਰ ਇਸ ਤਰ੍ਹਾਂ ਦਾ ਕੁਛ ਨਹੀਂ ਹੋਇਆ। ਜਦੋਂ ਦੂਸਰੇ ਨੰਬਰ 'ਤੇ ਨਹੀਂ ਬੋਲਿਆ ਆਇਆ ਨਾਂ ਸਾਡਾ, ਤੀਸਰੇ 'ਤੇ ਨਹੀਂ ਆਇਆ ਸਾਡਾ, ਚੌਥੇ 'ਤੇ ਨਹੀਂ, ਪੰਜਵੇਂ, 10ਵੇਂ 'ਤੇ ਨਹੀਂ ਆਇਆ। ਜਦੋਂ 12ਵੇਂ ਨੰਬਰ ਵੀ ਤੱਕ ਹੱਦ ਪਹੁੰਚ ਗਈ, ਫਿਰ ਮੈਂ ਸਟੇਜ 'ਤੇ ਗਿਆ, ਉੱਥੇ ਕੋਲ ਪੁੱਛਿਆ ਉਹਨੂੰ ਸਟੇਜ ਸੈਕਟਰੀ ਨੂੰ ਵੀ ਭਾਜੀ ਮੈਂ ਵੀ ਨਾਂ ਲਿਖਾਇਆ ਸੀ, ਮੇਰਾ ਦੂਸਰੇ ਨੰਬਰ 'ਤੇ ਨਾਂ ਸੀ, ਵੀ ਕਿਉਂ ਨਹੀਂ ਬੋਲਣ ਦਿੱਤਾ? ਉਹ ਕਹਿੰਦੇ ਨਹੀਂ ਵੀ ਜਿਹੜੀ ਤੁਹਾਡੀ ਫੋਰਸ ਆ ਉਹ ਕੁਛ ਇਸ ਤਰ੍ਹਾਂ ਆ ਕਿ ਆਪਾਂ ਤੁਹਾਡਾ ਸਿਰਫ ਧੰਨਵਾਦ ਹੀ ਕਰਨਾ ਸੀਗਾ ਔਰ ਕਰ ਦਿੱਤਾ। ਮੈਂ ਕਿਹਾ ਅਸੀਂ ਥੱਲੇ ਖੜ੍ਹੇ, ਸਾਡਾ ਤਾਂ ਨਾਂ ਹੀ ਨਹੀਂ ਆਇਆ। ਕਹਿੰਦਾ ਨਹੀਂ, ਅਸੀਂ ਕਿਹਾ ਸੀ ਗੁਰੂ ਰਵਿਦਾਸ ਟਾਈਗਰ ਫੋਰਸ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ 'ਤੇ। ਚਲੋ ਮੈਨੂੰ ਨਹੀਂ ਸੁਣਿਆ, ਜਿਹੜੇ ਮੇਰੇ ਨਾਲ ਬਾਕੀ 14-15 ਬੰਦੇ ਸੀਗੇ ਗਏ, ਉਹਨਾਂ ਨੂੰ ਤਾਂ ਸੁਣਿਆ ਹੋਊਗਾ, ਪਰ ਉਹਨਾਂ ਨੂੰ ਵੀ ਨਹੀਂ ਸੁਣਿਆ। ਫਿਰ ਕਹਿੰਦਾ ਜਾਓ ਥੱਲੇ ਉਸ ਸੈਕਟਰੀ ਸਾਹਿਬ ਨੂੰ ਦੁਬਾਰਾ ਆਪਣਾ ਨਾਂ ਲਿਖਾਓ। ਮੈਂ ਉਹਦੇ ਕੋਲ ਫਿਰ ਗਿਆ, ਉਸ ਬੰਦੇ ਨੇ ਇੰਨਾ ਇਗਨੋਰ ਕੀਤਾ ਨਾਂ ਲਿਖਣ ਨੂੰ ਕਿ ਉਹਨੇ ਪਹਿਲੀ ਗੱਲ ਤਾਂ ਨਾਂ ਹੀ ਨਹੀਂ ਲਿਖਿਆ। ਜੇ ਨਾਂ ਲਿਖਿਆ ਹੀ ਲਿਖਿਆ ਤੇ ਮੇਰਾ 22ਵਾਂ ਨਾਂ ਨੰਬਰ ਫੇਰ ਲਿਖ ਦਿੱਤਾ। 22ਵੇਂ ਨੰਬਰ ਤੋਂ ਸਾਰੇ ਹੀ ਬੁਲਾਰੇ ਬੋਲ ਬੋਲ ਕੇ ਚਲ ਗਏ, ਪਰ ਸਾਡਾ ਫੇਰ ਨਹੀਂ ਆਇਆ। 22ਵੇਂ ਨੰਬਰ ਤੋਂ ਫਿਰ ਦੁਬਾਰਾ ਮੈਂ ਗਿਆ ਉਹਦੇ ਕੋਲ, ਮੈਂ ਕਿਹਾ ਭਾਜੀ ਵੀ ਆਪਾਂ ਕੀ ਗਲਤੀ ਕੀਤੀ ਆ, ਹੁਸ਼ਿਆਰਪੁਰ ਤੋਂ ਐਡੀ ਦੂਰੋਂ ਆਏ ਆ, ਵੀ ਸਾਨੂੰ ਵੀ ਬੋਲਣ ਦਾ ਮੌਕਾ ਦਿੱਤਾ ਜਾਵੇ, ਅਸੀਂ ਵੀ ਮੋਦੀ ਨੂੰ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਭਰਾਵਾਂ ਦਾ ਜੋ ਹੱਕ ਬਣਦਾ ਉਹਨੂੰ ਦਿਓ। ਪਰ ਭਾਜੀ 22ਵੇਂ ਨੰਬਰ 'ਤੇ ਵੀ ਨਹੀਂ ਆਇਆ, 24ਵੇਂ ਨੰਬਰ 'ਤੇ ਵੀ ਨਹੀਂ ਆਇਆ, 25ਵੇਂ ਨੰਬਰ 'ਤੇ ਵੀ ਨਹੀਂ ਆਇਆ, 32ਵੇਂ ਨੰਬਰ 'ਤੇ ਵੀ ਨਹੀਂ ਆਇਆ। ਹੋਰ ਫਿਰ ਜਿਸ ਲਈ ਅਸੀਂ ਇਹ ਸੋਚਿਆ ਵੀ ਯਾਰ ਹੁਣ ਵੀ ਕੀ ਕਰਨਾ ਇੱਥੇ, ਸਹਿਯੋਗ ਕਰੋ ਇਹਨਾਂ ਦਾ, ਬੈਠ ਕੇ ਜਾਓ। ਅਤੇ ਆਪਾਂ ਘੱਟੋ ਘੱਟ ਉੱਥੇ ਫਿਰ ਵੀ ਸ਼ਾਮ ਦੇ 7 ਵਜੇ ਤੱਕ, 8 ਵਜੇ ਤੱਕ ਉਡੀਕਦੇ ਰਹੇ, ਸਾਡਾ ਨਾਂ ਨਹੀਂ ਆਇਆ।
ਇੱਥੇ ਤੱਕ ਕਿ ਅਸੀਂ ਜਦੋਂ ਫਿਰ ਹਾਰ ਕੇ ਫਿਰ ਇੱਕ ਵਾਰੀ ਸਟੇਜ 'ਤੇ ਗਏ, ਸੈਕਟਰੀ ਨੂੰ ਬੋਲਿਆ, ਭਾਜੀ ਵੀ ਸਾਡਾ ਨਾਂ ਜਿਹੜਾ ਉਹ ਬੋਲਣਾ। ਕਹਿੰਦਾ, ਭਾਜੀ ਹੁਣ ਤਾਂ ਬੁਲਾਰੇ ਹੀ ਬਹੁਤ ਹੋ ਗਏ, ਹੁਣ ਤੁਹਾਡਾ ਟਾਈਮ ਹੀ ਨਹੀਂ ਹੈ ਨਾ, ਤੁਸੀਂ ਕੱਲ੍ਹ ਨੂੰ ਆਇਓ। ਮੈਂ ਉਹਨੂੰ ਕਿਹਾ, ਮੈਂ ਕਿਹਾ ਜਿੱਦਾਂ ਦਾ ਅੱਜ ਟਾਈਮ ਆਇਆ, ਇੱਦਾਂ ਦਾ ਕੱਲ੍ਹ ਨੂੰ ਟਾਈਮ ਆਉਣਾ। ਜਦੋਂ ਮੈਂ ਉਸ ਦੁਬਾਰਾ ਸਟੇਜ ਸੈਕਟਰੀ ਦੇ ਕੋਲ ਜਾਣਾ ਚਾਹਿਆ, ਉੱਥੇ ਦਾ ਜਿਹੜਾ ਇੱਕ ਬੰਦਾ ਸੀ ਮੂਹਰੇ, ਜਿਹੜਾ ਪੌੜੀਆਂ 'ਚ ਖੜ੍ਹਾ ਸੀ, ਉਸਨੇ ਕਿਹਾ, ਭਾਜੀ ਤੁਸੀਂ ਸਟੇਜ 'ਤੇ ਨਹੀਂ ਜਾ ਸਕਦੇ। ਮੈਂ ਕਿਹਾ, ਭਾਜੀ ਯਾਰ ਐਡੀ ਦੂਰੋਂ ਆਏ ਹਾਂ ਅਸੀਂ, ਉਹਨਾਂ ਨੂੰ ਗੱਲ ਕਰਨ ਦੇ। ਉਹ ਕਹਿੰਦਾ, ਮੇਰੇ ਨਾਲ ਨਾ ਬਹਿਸ, ਆਹ ਜਿਹੜਾ ਨਾਲ ਬੰਦਾ ਆ ਉਹਨਾਂ ਗੱਲ ਕਰ। ਜਦੋਂ ਮੈਂ ਉਹਨਾਂ ਗੱਲ ਕਰਨ ਲੱਗੀ, ਕਹਿੰਦਾ ਇੱਥੇ ਕਹਿੰਦਾ ਰੌਲਾ ਨਹੀਂ ਪਾਉਣਾ, ਨਹੀਂ ਤਾਂ ਐਵੇਂ ਕਹਿੰਦਾ ਵਾਧੇ ਦੀ ਕੰਮ ਖਰਾਬ ਹੋ ਜਾਣਾ, ਤੁਸੀਂ ਇੱਥੋਂ ਜਾਓ ਅਤੇ ਆਪਣਾ ਜਿਹੜਾ ਕੰਮ ਕਰਨਾ ਕਰੋ। ਸੋ ਸਾਥੀਓ, ਅਸੀਂ ਲੋਕ ਤਾਂ ਉੱਥੇ ਜਾਂਦੇ ਹਾਂ, ਅਸੀਂ ਜਾਂਦੇ ਹਾਂ ਆਪਣੇ ਭਰਾਵਾਂ ਦੇ ਨਾਲ ਸਹਿਯੋਗ ਕਰਨ ਲਈ, ਪਰ ਸਾਡੇ ਲੋਕ ਜਿਹੜੇ ਆ, ਸਾਡੇ ਭਰਾ ਜਿਹੜੇ ਉੱਥੇ ਬੈਠੇ ਆ, ਉਹ ਸਾਡੇ ਸਹਿਯੋਗ ਨੂੰ ਲੈਣਾ ਹੀ ਨਹੀਂ ਚਾਹੁੰਦੇ। ਸੋ ਮੈਂ ਇਹ ਕਹੂੰਗਾ ਬਈ ਆਪਣੇ ਸਮਾਜ ਨੂੰ ਵੀ, ਉਹ ਸਮਾਜ ਨੂੰ ਵੀ ਕਹਿਣਾ ਚਾਹੁੰਦਾ ਜਿਹੜਾ ਸਾਡੇ ਨਾਲ ਵਿਤਕਰਾ ਕਰਦਾ ਆ, ਜਿਹੜਾ ਆਪਣੇ ਗੁਰਦੁਆਰਿਆਂ ਦੇ ਵਿੱਚੋਂ ਸਾਡੇ ਮਤੇ ਪਾਸ ਕਰਦਾ ਆ, ਬਾਈਕਾਟ ਕਰਦਾ। ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਆ ਕਿ ਗੁਰੂ ਗੋਬਿੰਦ ਸਿੰਘ ਨੇ ਤਾਂ ਇੱਕ ਬਾਟੇ ਦੇ ਵਿੱਚ ਅੰਮ੍ਰਿਤ ਛਕਾ ਕੇ ਸਾਰਿਆਂ ਦੀ ਜਾਤ ਪਾਤ ਧਰਮ ਖਤਮ ਕੀਤੇ ਸੀ, ਪਰ ਤੁਸੀਂ ਉਹ ਠੇਕੇਦਾਰ ਆ ਜਿਹੜੇ ਧਰਮ ਔਰ ਜਾਤ ਪਾਤ ਵਧਾਉਂਦੇ ਆ। ਮੇਰੇ ਵੀਰੋ, ਰਾਹਾਂ ਸੌਖੀਆਂ ਨਹੀਂ ਹੁੰਦੀਆਂ ਮਿਸ਼ਨ ਦੀਆਂ, ਸ਼ੇਰਾਂ ਵਰਗੇ ਜਿਗਰੇ ਬਣਾਉਣੇ ਪੈਂਦੇ ਆ। ਜੇ ਹੋਵੇ ਤਖਤੋਂ ਤਾਜ ਪਲਟਣਾ, ਪਹਿਲਾਂ ਆਪਣੇ ਸੀਸ ਤਲੀ 'ਤੇ ਟਿਕਾਉਣੇ ਪੈਂਦੇ ਆ। ਤੁਸੀਂ ਉੱਥੇ ਜਿੰਨੇ ਬੈਠੇ ਆ ਨਾ, ਜੋ ਸਟੇਜ ਦੇ ਉੱਤੇ ਬੋਲਣ ਵਾਲੇ ਆ ਜਾਂ ਉੱਥੇ ਬੰਦੇ ਅੱਗੇ ਲਿਖਣ ਵਾਲੇ ਆ, ਤੁਸੀਂ ਕੋਈ ਵੀ ਬੰਦਾ ਇੱਦਾਂ ਦਾ ਨਹੀਂ ਹੋ ਕਿ ਜਿਹੜਾ ਆਪਣਾ ਸੀਸ ਕਟਾਉਣ ਲਈ ਤਿਆਰ ਹੋਵੇ। ਤੁਸੀਂ ਸਿਰਫ ਤੇ ਸਿਰਫ ਉੱਥੇ ਆਪਣੀ ਇੱਕ ਚੌਧਰਦਾਰੀ ਚਮਕਾਉਣ ਲਈ ਤਿਆਰ ਹੋਏ ਹੋ। ਨਾ ਤੁਸੀਂ ਕਿਸੇ ਦੀ ਉਹ ਭਾਵਨਾ ਨੂੰ ਸਮਝਦੇ ਆ, ਨਾ ਸਮਝ ਸਕਦੇ ਆ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਬਾਲਮੀਕੀ, ਹਰ ਹਰ ਬਾਲਮੀਕੀ। ਜੇ ਭਰਾ ਕੋਲ ਕੋਈ ਗਲਤੀ ਹੋ ਗਈ ਹੋਵੇ, ਮੇਰੇ ਕਿਸੇ ਭਰਾ ਨੂੰ ਗੁੱਸਾ ਲੱਗਾ ਹੋਵੇ, ਮਾਫ ਕਰ ਦਿਓ। ਜੈ ਭੀਮ, ਜੈ ਭਾਰਤ।